ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪੰਜਵਾੜ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਜਵਾੜ ਤੋਂ ਦੋਸਤੋ ਜਿਹੜੀ ਸੜਕ ਪਿੰਡ ਭੋਜੀਆਂ ਆਉਂਦੀ ਹੈ, ਰਸਤੇ ਵਿੱਚ ਵੀਰ ਭਿੰਦੇ ਹੁਣਾਂ ਦੀਆਂ ਬਾਈਕਾਂ ਨੇ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ। ਪਸ਼ੂ ਵਪਾਰ ਦਾ ਕੰਮ ਆ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਤਕਰੀਬਨ ਦੋਸਤੋ ਅੱਜ ਵਹਿੜਾਂ ਤੁਹਾਨੂੰ ਦੋ ਦਿਖਾਉਣੀਆਂ, ਇੱਕ ਗੱਭਣ, ਇੱਕ ਸੂਈ ਸਵਾਈ ਵਹਿੜ ਆ। ਪਸ਼ੂ ਤਾਂ ਤਕਰੀਬਨ ਵੀਰ ਦੱਸ ਰਿਹਾ ਸੀਗਾ ਵੀ 4-5 ਨਗ ਸੀਗੇ, ਕੁਝ ਕੁ ਜਿਹੜੇ ਫਿਲਹਾਲ ਸੇਲ ਹੋ ਚੁੱਕੇ ਆ, ਜਿਹੜੇ ਹੁਣ ਸੇਲ ਦੇ ਲਈ ਅਵੇਲੇਬਲ ਨੇ, ਇਹਨਾਂ ਦੀ ਆਪਾਂ ਡਿਟੇਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਝਬਾਲ ਏਰੀਆ ਦੋਸਤੋ, ਝਬਾਲ ਤੁਸੀਂ ਵਿਜ਼ਿਟ ਕਰ ਲਿਓ। ਜਿਹੜੇ ਪਾਸੇ ਤੁਸੀਂ ਆ ਰਹੇ ਜੇ, ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਜੇ ਤਾਂ ਵੀ ਝਬਾਲ ਤੋਂ ਅਗਲੇ ਪਾਸੇ ਦੋਸਤੋ ਪਿੰਡ ਪੰਜਵਾੜ ਤੁਸੀਂ ਵਿਜ਼ਿਟ ਕਰ ਲਿਓ। ਠੀਕ ਹੈ ਜੀ, ਕੋਈ 5-7 ਕਿਲੋਮੀਟਰ ਦੀ ਦੂਰੀ ਆ ਪਿੰਡ ਪੰਜਵਾੜ ਦੀ ਝਬਾਲ ਤੋਂ, ਤੇ ਭਿੱਖੀਵਿੰਡ ਤੋਂ ਵੀ ਕੋਈ ਵੀਰ ਆ ਸਕਦਾ ਸਿੱਧਾ ਹੀ, ਤੇ ਤਰਨਤਾਰਨ ਸਾਹਿਬ ਤੋਂ ਕੋਈ 16-17 ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। 15 ਫਰਵਰੀ ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸੋ ਇੱਕ ਵੈੜ ਸੂਈ ਆ, ਇੱਕ ਗੱਭਣ ਆ, ਤੇ ਗੱਭਣ ਵੀ ਜਿਹੜੀ ਆ ਵੈੜ ਪੂਰੀ ਤਿਆਰੀ ਤੇ ਆ। ਪੂਰੀ ਡਿਟੇਲ ਆਪਾਂ ਲੈ ਲੈਂਦੇ ਆ ਵੀਰ ਤੋਂ। ਬਾਕੀ ਨਰਕ ਪਰਖ ਤਸੱਲੀ ਆ ਖਰੀਦਦਾਰ ਵੀਰ ਘਰ ਆਣ ਕੇ ਕਰ ਲਿਓ। ਜਿਹੜਾ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਦੋਸਤੋ, ਆਪਦੇ ਤਿੱਪ ਕੇ ਚੌਂ ਥਾਨਾਂ ਦੀ ਤਸੱਲੀ ਕਰ ਲਿਓ, ਠੀਕ ਆ। ਤੇ ਸੂਏ ਸੂਏ ਨਗਦੀ ਆ, ਕੋਈ ਦੋ ਡੰਗ ਚਵਾਈ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸਭ ਠੀਕ ਠਾਕ ਜੋ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਭਾਜੀ।
ਠੀਕ ਆ ਵੀਰੇ। ਅੱਛਾ ਭਿੰਦੇ, ਅੱਜ ਪਸ਼ੂ ਦੋ ਹੀ ਰਹਿ ਗਏ ਆਪਣੇ ਕੋਲ ਤੁਸੀਂ?
ਹਾਂਜੀ, ਨਗ ਤੇ ਚਾਰ ਹੀ ਤੇ ਥੋੜੇ ਤੁਸੀਂ ਲੇਟ ਹੋ ਗਏ ਕਰਕੇ ਤੇ ਵਿਕ ਗਏ ਆ।
ਠੀਕ ਹੈ ਜੀ।
ਇੱਕ ਵੈੜ ਸਵੇਰੇ ਸੂਈ ਤੇ ਇੱਕ ਤਿਆਰ ਹੀ ਵੱਛੀ ਉਹ ਵੀ।
ਠੀਕ ਹੈ ਜੀ।
ਹਾਂ, ਵੱਛੀਆਂ ਦੂਜੇ ਦੂਜੇ ਸੂਏ ਦੋਵੇਂ ਹੀ।
ਹਾਂ,
ਹੁਣ ਫਿਰ ਆਪਣੇ ਤੋਂ ਦੋ ਹੀ ਰਹਿ ਗਏ, ਇੱਕ ਸੂਈ ਆ ਤੇ ਇੱਕ ਗੱਭਣ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਫਿਲਹਾਲ ਚਾਰ ਆਪਾਂ ਵਿਖਾਉਣੀ ਸੀ ਅੱਜ ਹਨਾ।
ਹਾਂ, ਚਾਰ ਵਿਖਾਉਣੇ।
ਚਲੋ ਕੋਈ ਗੱਲ ਨਹੀਂ ਜੀ, ਫਿਰ ਮੇਨ ਅੱਡੇ ਤੇ ਕੋਈ ਭੈਣ ਭਰਾ ਕੋਈ ਲੋਕਲ ਵੀ ਆਇਆ ਰਹਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਵੀਰ ਭਿੰਦੇ, ਅੱਜ ਜਿਹੜੀ ਗੱਭਣ ਆ ਬੈੜ, ਇਹ ਗੱਭਣ ਤੋਂ ਆਪਾਂ ਸਟਾਰਟ ਕਰ ਲਈਏ।
ਹਾਂਜੀ। ਹਾਂਜੀ ਭਾਜੀ।
ਤੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂਣ ਜਾਰੀ ਅੱਗੇ?
ਇਹ ਭਾਜੀ ਦੂਜਾ ਸੂਆ ਜੋ, ਦਿਨ ਲੈ ਜਾਊਗੀ 4-5।
ਓਕੇ, 4-5।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 4-5 ਕੁ ਦਿਨ ਹਜੇ ਲੈਂਦੀ ਆ ਇਹ ਵੈੜ, ਦੂਜਾ ਸੂਆ। ਬਾਕੀ ਕੱਦ ਵੀ ਮੀਡੀਅਮ ਕੱਦ, ਮੀਡੀਅਮ ਤੋਂ ਉੱਚੀਆਂ ਵੈੜਾਂ ਦੇ ਵਿੱਚ ਹੀ ਆਪਾਂ ਗਿਣਤੀ ਕਰ ਲੈਂਦੇ ਹਾਂ। ਮੀਡੀਅਮ ਤੋਂ ਉੱਚੀ ਹਾਈਟ ਵੱਲ ਇਹਦਾ ਕੱਦ ਜਿਹੜਾ ਵੱਧ ਆ। ਬਾਕੀ ਇੱਕ ਵਾਰੀ ਆਰਡਰ ਊਡਰ ਦੀ ਕੁਆਲਿਟੀ ਤੁਹਾਨੂੰ ਦਿਖਾ ਦਈਏ ਤੋਰਨ ਤੋਂ ਪਹਿਲਾਂ। 4 ਕੁ ਦਿਨ ਆਈਡੀਆ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। 4 ਕੁ ਦਿਨ ਲੈ ਜਾਊਗੀ। ਲਓ ਠੀਕ ਹੈ ਜੀ। ਲਿਆਓ ਵੀਰ ਤੋਰ ਦਈਏ।
ਲਓ।
ਠੀਕ ਹੈ। ਸੋ ਡੱਬੀ ਆ, ਪ੍ਰਿੰਟ ਪ੍ਰਿੰਟ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਡੱਬੀ ਵੈੜ ਆ। 5-4 ਕੁ ਦਿਨ ਹਜੇ ਐਸਟੀਮੇਟਡ ਸਮਾਂ ਹੈਗਾ, ਬਾਕੀ ਬਣੂਗੀ ਪੂਰਾ ਕਰਮ ਵਾਲੀ। ਵੈਸੇ ਵੀ ਤਿਆਰੀ ਵੀ ਤਕਰੀਬਨ ਆਲਮੋਸਟ ਹੈਗੀ ਆ ਪੂਰੀ, ਤੇ ਕੋਈ ਸਫ਼ਰ 'ਤੇ ਜਾਂਦੇ ਹੋ ਸਕਦਾ ਪਸ਼ੂ ਦੂਜੇ ਤੀਜੇ ਦਿਨ ਸੂਪੇ, ਨਹੀਂ ਤੇ 5-4 ਦਿਨ ਕੱਢਦੀ ਆ। ਠੀਕ ਹੈ ਜੀ।
ਬਾਕੀ ਠੰਡੇ ਠੁੰਡੇ ਬੜੀ, ਜਿੱਦਾਂ ਮਰਜ਼ੀ ਰੱਸਾ ਛੱਡ ਕੇ ਜਿੱਦਾਂ ਮਰਜ਼ੀ ਬੈਠੇ ਰਹੋ, ਠੰਡੀ ਧੀਰੀ ਬਹੁਤ ਜ਼ਿਆਦੀ।
ਲਓ ਠੀਕ ਹੈ ਜੀ।
ਹਾਂਜੀ, ਬਹੁਤ ਠੰਡੀ ਠੰਡੀ ਬੜੀ ਹੈ।
ਲਓ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਭੱਜ ਨੱਠਣ ਵਾਲਾ ਕੰਮ ਨਹੀਂ ਹੈਗਾ ਕਰਮ ਵਾਲੀ ਦੇ ਵਿੱਚ। ਸੀਲ ਸਲੱਗ, ਠੰਡੀ ਧੀਰੀ ਬਿਲਕੁਲ। ਆ ਲਓ। ਠੀਕ ਹੈ ਵੀਰ ਪਿੰਦੇ, ਮੋੜ ਦਈਏ। ਠੀਕ ਹੈ। ਸੋ ਬਾਕੀ ਇੱਕ ਕੱਦ ਦਾ, ਇੱਕ ਹਾਈਟ ਦਾ ਜਿਹੜਾ ਦੋਸਤੋ ਤੁਸੀਂ ਜੱਜਮੈਂਟ ਕਰ ਲਿਓ। ਠੀਕ ਹੈ ਜੀ। ਮੀਡੀਅਮ ਤੋਂ ਆਪਾਂ ਪਲੱਸ ਕਹੀਏ, ਮੀਡੀਅਮ ਮੰਨ ਕੇ ਵੀ ਕੋਈ ਵੀਰ ਸੌਦਾ ਕਰ ਲਓਗੇ। ਨਿੱਗਰ ਆ ਜਿੰਨੀ ਵੀ ਆ, ਰਾਜੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਜਿੰਨੀ ਵੀ ਆ ਰਾਜੀ ਨਿੱਗਰ ਆ। ਠੀਕ ਆ। ਲੇਵਾ ਵੀ ਬਿਲਕੁਲ ਨਿੱਗਰ ਲੇਵਾ ਹੈ, ਕਿਸੇ ਤਰ੍ਹਾਂ ਦੀ ਕੋਈ ਭਲੂਣ ਜਾਂ ਭਲਾਂ ਵਾਲਾ ਲੇਵਾ ਨਹੀਂ ਹੈਗਾ ਗਾ, ਕਿਸੇ ਤਰ੍ਹਾਂ ਦੀ ਕੋਈ ਭਲਾ ਨਹੀਂ।
ਤੇ 4-5 ਦਿਨ ਲੱਗੀ ਬਣੋ ਤਣੋ ਬੜੀ ਆ, ਢਿੱਲਾਂ ਢੁੱਲਾਂ ਬੜੀਆਂ।
ਆ ਲਓ।
4-5 ਦਿਨ ਲੈ ਗਈ ਫਿਰ ਤੇ ਪੂਰੀਆਂ ਕਮਾਲਾਂ ਕਰੂਗੀ। ਥਣ ਥੁਣ ਵੀ ਆ ਵੇਖੋ ਪੂਰਾ।
ਠੀਕ ਹੈ ਜੀ। ਅੱਛਾ, ਕੀ ਡਿਮਾਂਡ ਕਰਦੇ ਆ ਵੀਰ ਭਿੰਦੇ ਦੀ?
ਵਿੱਚ ਮੁੱਲ ਤੇਰਾ ਕਰਦੇ 65 ਤੇ ਬਾਹਰ ਚ ਮਾਨਤਾਨ ਕਰ ਦਾਂਗੇ।
ਹਾਂਜੀ, 62 ਚੋਂ।
ਹਾਂ ਕਰ ਦਾਂਗੇ, ਜਿਹੜੇ ਵੀਰ ਨੇ ਦੂਰੋਂ ਨੇੜੇ ਆਉਣਾ ਕਰ ਦਾਂਗੇ, ਮਾਨ ਖੁੱਲਾ ਕਰ ਦਾਂਗੇ।
ਠੀਕ ਹੈ ਭਰਾ।
ਹਾਂਜੀ,
ਲਓ ਦੋਸਤੋ, 62,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਜਿਹੜਾ 62,000 ਦੇ ਵਿੱਚੋਂ ਕੀਤਾ ਜਾਊਗਾ। ਠੀਕ ਆ। ਤੇ ਆਹ ਇੱਕ ਵਾਰੀ ਤੁਸੀਂ ਥਣ ਇੱਕ ਵਾਰੀ ਫਿਰ ਨੇੜੇ ਤੋਂ ਜ਼ਰੂਰ ਦੇਖ ਲਓ। ਠੀਕ ਆ ਜੀ। ਇੱਕ ਬਹਿਣੀ ਵਾਲੇ ਪਾਸਿਓਂ ਮੋਸਟਲੀ ਜਿਹੜੇ ਬੰਨੇ ਬੈਠ ਕੇ ਕੋਈ ਵੀਰ ਚਵਾਈ ਆਪਾਂ ਕਰਦੇ ਆ, ਤੇ ਥਣ ਥੁਣ ਵਧੀਆ, ਹੱਥੀ ਚਵਾਈ ਦਾ ਥਣ ਲੱਗਾ। ਬਾਕੀ ਆਰਡਰ ਵੀ ਚੰਗਾ, ਤੇ ਸਭ ਤੋਂ ਮੇਨ ਗੱਲ ਆ ਵੀ ਹੈ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ।
ਠੰਡੇ ਠੁੰਡੇ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਹੱਥ ਉੱਤੇ ਫੇਰੀ ਜਾਓ, ਉਹੋ ਜਿਹੀ ਸ਼ੁਕਰ ਸ਼ਾਕਰ ਨਹੀਂ ਹੈਗੀ।
ਠੀਕ ਆ ਜੀ। ਸੋ ਨਾਰਮਲ ਘਰੇਲੂ ਪਰਿਵਾਰ ਦੀ ਗੱਲ ਕਰ ਲਈਏ, ਘਰੇਲੂ ਘਰ ਵਾਲੇ ਵੀਰਾਂ ਦੀ ਗੱਲ ਕਰ ਲਈਏ, ਠੰਡਾ ਧੀਰਾ ਸੀਲ ਸਲੱਗ ਪਸ਼ੂ ਕਾਫੀ ਵੀਰ ਲੱਭਦੇ ਆ। ਠੀਕ ਆ ਜੀ, ਕਿਉਂਕਿ ਲੇਡੀਜ਼ ਨੇ ਬਹੁਤ ਹੀ ਚਵਾਈ ਕਰਨੀ ਹੁੰਦੀ ਆ ਕਈ ਥਾਵਾਂ ਤੇ, ਤੇ ਸੀਲ ਸਲੱਗ ਆ ਕਰਮ ਵਾਲੀ, ਬਿਲਕੁਲ ਐ ਠੰਡੀ ਧੀਰੀ। ਅੱਛਾ ਵੀਰ ਭਿੰਦੇ, ਅਗਲੇ ਦੂਜੇ ਨੰਬਰ ਤੇ ਆ ਜਿਹੜੀ ਵਹਿੜ ਆਪਣੇ ਕੋਲ, ਇਹ ਸੂਈ ਹੈ ਜੀ?
ਹਾਂਜੀ ਭਾਜੀ, ਇਹ ਸੂਈ ਭਾਜੀ ਪਰਸੋਂ ਦੀ।
ਓਕੇ, ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਆ ਟਾਈਮ 17-18 ਕਿਲੋ ਬੋਲਾ ਤਿਆਰ ਹੋਊਗਾ।
17-18 ਕਿਲੋ।
ਹਾਂਜੀ, ਹਾਂ ਤੀਜਾ ਦਿਨ ਅੱਜ ਸੂਈ ਨੂੰ, ਮਗਰ ਵੱਛਾ ਭਾਜੀ ਇਹਦੇ।
ਪਰਸੋਂ ਅੱਜ ਤੀਜਾ ਦਿਨ ਹੈ। ਠੀਕ, ਬੱਚਾ ਮਗਰ ਇਹਦੇ ਕੀ ਆ ਗਿਆ? ਬੱਚਾ ਮਗਰ।
ਹਾਂਜੀ
ਲਓ ਦੋਸਤੋ, ਮਗਰ ਬੱਚਾ, ਮੇਲ ਕਾਫ ਨੂੰ ਜਨਮ ਦਿੱਤਾ ਤੇ ਸੂਆ ਤੀਜਾ ਇਹ ਵੈੜ ਸੂਈ ਆ।
ਹਾਂਜੀ,
ਕੱਦ ਫੁੱਲ ਆ, ਵੱਡਾ ਕੱਦ ਆ। ਪਰਸੋਂ ਦੀ ਸੂਈ ਹੈ ਤੇ ਅੱਜ ਬੌਲਾ ਦੱਸਿਆ ਕਿੰਨਾ ਜੀ?
18-19 ਕਿਲੋ ਪੱਕਾ, 17-18 ਕਿਲੋ ਗਿਣ ਲਓ ਤੁਸੀਂ, ਪੱਕਾ ਹੋਊ 18 ਕਿਲੋ।
ਠੀਕ ਹੈ ਜੀ। ਲਓ ਦੋਸਤੋ, 18 ਕਿਲੋ।
ਬਾਕੀ ਸੂਸ ਆਜ ਲੱਗੀ ਇਹਦੇ।
18 ਕਿਲੋ ਵੈਸੇ ਬੌਲਾ, ਕੋਈ 17 ਮੰਨ ਕੇ ਵੀ ਸੌਦਾ ਕਰ ਸਕਦਾ। ਕੱਦ ਫੁੱਲ ਵੱਡਾ, ਮੈਂ ਪਹਿਲਾਂ ਜ਼ਿਕਰ ਕਰਤਾ, ਕੋਈ ਵੀਰ ਅੰਗ ਕੇ ਸੌਦਾ ਕਰੋ ਵੀ ਫੁੱਲ ਵੱਡੀ ਹਾਈਟ ਆ। ਤੇ ਬਾਕੀ ਸੂਸਵਾ ਦੇ ਵਿੱਚ ਆ, ਤਹਿ ਜੀ ਲਾਈ ਖੜੀ ਆ। ਬਾਕੀ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਥਣ ਪੂਰਾ ਹੱਥੀ ਚਵਾਈ ਦਾ, ਬਾਕੀ ਚੌਂ ਥਣਾਂ ਦੀ ਚੋਣ।
ਹਾਂਜੀ ਹਾਂਜੀ, ਇੱਕੋ ਜੀ ਭਾਜੀ, ਦੋ ਟਾਈਮ ਕੋਈ ਆਪਣੀ ਵੀਰ ਤਸੱਲੀ ਕਰਕੇ ਖੜੇ, ਦੋ ਡੰਗ ਚਵਾ ਕੇ ਦਵਾਂਗੇ ਆਪਾਂ।
ਠੀਕ ਹੈ ਵੀਰ, ਠੀਕ ਹੈ ਭਰਾ।
ਹਾਂਜੀ,
ਲੈ ਵੀ ਵੀਰ ਭਿੰਦੇ ਤੋਰ ਤੇ। ਬਾਕੀ ਅਗਲੇ ਪਿਛਲੇ ਥਣਾਂ ਦੀਆਂ ਵੰਡਾਂ ਕਾਫੀ ਸੋਹਣੀਆਂ ਦੋਸਤੋ, ਗਿੱਠ ਗਿੱਠ ਤੇ ਥਣ ਲੱਗਾ ਅਗਲੇ ਪਿਛਲੇ ਥਣਾਂ ਦੀ ਜੇਕਰ ਆਪਾਂ ਗੱਲ ਕਰ ਲਈਏ। ਮਗਰਲੇ ਤੇ ਸਾਈਡਾਂ ਵਾਲੇ ਥਣਾਂ ਦੀ ਗੱਲ ਕਰ ਲਈਏ ਦੋਸਤੋ ਤੇ ਕੋਈ 4-4 ਇੰਚ ਤੇ ਆ। ਅਗਲੇ ਪਿਛਲੇ ਥਣਾਂ ਦੀ ਦੂਰੀ ਕਾਫੀ ਸੋਹਣੀ ਆ। ਠੀਕ ਆ। ਨਾਰਮਲੀ ਇੱਕ ਸੂਸਵਾ ਦੇ ਵਿੱਚ ਆ, ਬਾਕੀ ਕੱਦ ਵੱਡਾ ਸੂਸਵਾ ਦੇ ਵਿੱਚ ਆ। 17 ਕਿਲੋ ਬੌਲਾ ਹੁਣ ਹਾਜ਼ਰ।
ਠੰਡੀ ਠੰਡੀ, ਉਹੋ ਜੀ ਗੱਲ ਨਹੀਂ ਕੋਈ।
ਲਓ ਜੀ, ਸੋ ਉਲਟ ਬਹਿਣੀ ਵਾਲੇ ਪਾਸਿਓਂ ਥਣ ਵੀ ਤੁਸੀਂ ਪੂਰੀ ਤਸੱਲੀ ਨਾਲ ਦੇਖ ਲਓ ਜੀ। ਹੱਥੀ ਚਵਾਈ ਦਾ ਥਣ ਆ ਤੇ ਬਾਕੀ ਚੋਣ ਚਾਣ ਵੀ ਇੱਕ ਨੰਬਰ ਆ। ਤੇ ਨਾਰਮਲ ਇੱਕ ਲਿੱਸੀ ਜੀ ਲੱਗਦੀ ਆ ਤੁਹਾਨੂੰ ਦੋਸਤੋ, ਸੂਸਵਾ ਦੇ ਕਰਕੇ ਆ ਵੀ ਸੂਸਵਾ ਦੇ ਵਿੱਚ ਆਈ ਆ। ਤੀਜਾ ਦਿਨ ਅੱਜ। ਠੀਕ ਹੈ ਜੀ, ਤੋਰ ਲਓ ਜੀ। ਠੀਕ ਹੈ। ਬਾਕੀ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ। ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ। ਠੀਕ ਹੈ ਜੀ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਤੇ ਤਕਰੀਬਨ ਤੁਹਾਨੂੰ ਪਹਿਲਾਂ ਦੱਸ ਦਿੱਤਾ ਜੀ, 4-5 ਵੈੜਾਂ ਸੀਗੀਆਂ, 2 ਕੁ ਵੈੜਾਂ ਅੱਜ ਸੇਲ ਹੋ ਚੁੱਕੀਆਂ ਨੇ। ਤੇ ਫਿਲਹਾਲ ਅੱਜ ਜਿਹੜੀਆਂ ਵੈੜਾਂ ਮੌਕੇ ਤੇ ਮੌਜੂਦ ਨੇ ਉਹ ਆਪਾਂ ਤੁਹਾਨੂੰ ਆ ਦਿਖਾਤੀਆਂ। ਠੀਕ ਆ, ਬੱਚਾ ਮਗਰ ਮੇਲ ਕਾਫ, ਬੱਚਾ ਪੂਰਾ ਪਲਿਆ ਜੀ।
ਵੱਛਾ ਬਹੁਤ ਪਲੇ, ਵੱਛੇ ਨੇ ਕਿਹੜੀ ਗਾਂ ਲਿੱਸੀ ਕੀਤੀ ਆ ਤੇ ਨਾੜੂ ਦੇ ਬੱਚੇ ਨੇ।
ਹਾਂ, ਗਾਂ ਇਹਨੇ ਲਿੱਸੀ ਕਰਤੀ। ਠੀਕ ਹੈ ਜੀ, ਬੱਚਾ ਬਹੁਤ ਡਬਲ। ਠੀਕ ਹੈ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ। ਲਓ, ਠੀਕ ਹੈ ਜੀ। ਅੱਛਾ ਭਿੰਦੇ ਵੀਰ, ਅੱਜ ਫਿਰ ਇਹਦਾ ਮੁੱਲ ਬੜੀ ਕੀ ਕਰਦੇ ਆ ਬਈ ਲੈਣ ਦੇਣ?
ਮੁੱਲ ਜੇ ਤੇ ਭਾਜੀ ਰਾਜੀ ਹੁੰਦੀ ਫਿਰ ਤੇ 70-80 ਹਜ਼ਾਰ ਦੀ ਸੀ, ਤੇ ਤੂੰ ਲਿਸ ਪਾਉਣਾ ਵਾਲਾ ਆਪਾਂ ਰੇਟ ਕਰ ਲੈਨੇ ਆ।
ਆ ਹਾਂਜੀ ਹਾਂਜੀ,
ਮੁੱਲ ਕਰਦੇ 58,000 ਤੇ 55,000 ਚ ਮਾਨਤਾਨ ਕਰ ਦਾਂਗੇ।
55 ਚੋਂ।
ਹਾਂ, 55 ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 55,000 ਦੇ ਵਿੱਚੋਂ ਮਾਨਤਾਨ, ਡਿਮਾਂਡ 58 ਕੁਝ ਵੀ ਹੋਵੇ।
ਹਾਂਜੀ, ਦੁੱਧ ਨੇ 24-25 ਕਿਲੋ ਬਣਾਈ ਜਾਣਾ, ਜਦੋਂ ਪੂਰੀ ਰਾਜ ਨੂੰ ਪੱਠੇ ਪੁੱਠੇ ਖਾਣ ਡੈ ਪਈ ਨਾ, ਦੁੱਧ ਨੇ 25 ਕਿਲੋ ਹੀ ਬਣਾ ਜਾਣਾ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਰ ਤੁਹਾਨੂੰ ਬੱਚਾ ਲਾ ਕੇ ਧਾਰਾ ਮਰਾ ਕੇ ਵਿਖਾ ਦਿੰਦੇ ਕਰਾਂ।
ਆ ਜ਼ਰੂਰ ਜੀ ਲਾ ਦਿਓ ਬੱਚਾ। ਸੋ ਦੋਸਤੋ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਵੀ ਮਾਰ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕਿਉਂ ਜੋ ਬਾਅਦ ਵਿੱਚ ਕੋਈ ਵੀਰ ਦੂਰ ਨੇੜਿਓਂ ਸੌਦਾ ਕਰਦਾ ਤੇ ਬਾਅਦ ਵਿੱਚ ਵੀਰਾਂ ਨੂੰ ਪਤਾ ਹੋਵੇ ਵੀ ਕਿਹੋ ਜਿਹੀ ਚਵਾਈ ਆ, ਇਸ ਕਰਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਜ਼ਰੂਰ ਕਰਾ ਦਿੰਦੇ ਹਾਂ। ਠੀਕ ਹੈ ਭਿੰਦੇ ਵੀਰ, ਕੱਲੇ ਕੱਲੇ ਥਾਂ ਦੀ ਮਾਰਦੇ ਆ ਮੜੀ ਧਾਰ।
ਠੀਕ ਹੈ ਭਰਾ। ਲਓ ਵੀ ਦੋਸਤੋ, 55,000 ਮੁੱਲ ਆ। ਸੋ ਜਿਹੜਾ ਵੀ ਖਰੀਦਦਾਰ ਵੀਰ ਆ ਰਿਹਾ, ਤਸੱਲੀ ਤੁਸੀਂ ਵੀ ਆਪਣੀ ਦੋ ਟਾਈਮ ਚੋਕੇ ਕਰ ਲਿਓ, ਠੀਕ ਹੈ ਜੀ। ਤੇ 17 ਕੁ ਕਿਲੋ ਹੁਣ ਜਿਹੜਾ ਬੌਲੇ ਤੇ ਨੈਟ ਚੱਲਦੀ ਪਈ ਆ ਤੇ 55,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਭਿੰਦੇ ਵੀਰ, ਹੋਰ ਕੋਈ ਗੱਲਬਾਤ?
ਬਸ ਭਾਜੀ, ਵਧੀਆ, ਠੀਕ ਠਾਕ ਸਭ।
ਠੀਕ ਹੈ ਵੀਰੇ, ਬੋਲ ਦਈਏ ਨੰਬਰ।
ਹਾਂਜੀ ਹਾਂਜੀ, 73411 65683।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਭਰਾ। ਲਓ ਵੀ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਨੇ ਵੀਰ ਭਿੰਦੇ ਦੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਸੋ ਦੋ ਐਨੀਮਲ ਅੱਜ ਵਿਕਾਊ ਸੀਗੇ, ਠੀਕ ਹੈ ਜੀ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।